ਜੀ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਹੜੀ ਆਪਣੀ ਲਾਈਨਿੰਗ ਵਾਲੀ ਸਲਵਾਰ ਹੈ, ਉਹਦੀ ਆਪਾਂ ਝੋਲੀ ਦੀ ਜਿਹੜੀ ਸਿਲਾਈ ਲਾਉਣੀ ਆ, ਉਹ ਆਪਾਂ ਗੁੰਮ ਸਿਲਾਈ ਲਾਉਣੀ ਆ, ਠੀਕ ਹੈ। ਉਹਦੇ ਬਾਰੇ ਆਪਾਂ ਦੱਸਦੇ ਹਾਂ ਵੀ ਕਿਵੇਂ ਲਾਉਣੀ ਆ, ਠੀਕ ਹੈ ਜੀ। ਹਾਂਜੀ, ਦੇਖੋ ਜਿਵੇਂ ਹੁਣ ਆਪਾਂ ਨੇ ਇੱਕ ਪੀਸ ਤਾਂ ਰੱਖ ਲਿਆ, ਠੀਕ ਹੈ ਜੀ। ਇਹ ਆਪਾਂ ਦੋਨੇ ਕੁੰਦੇ ਆਪਸ ਵਿੱਚ ਰੱਖ ਲਏ। ਆਹ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਇੱਕ ਸਾਈਡ ਤੇ ਦੋਨੇ ਕੁੰਦੇ ਰੱਖ ਲਏ। ਆਹ ਦੇਖੋ, ਇਹ ਤਾਂ ਜਿਵੇਂ ਆਪਾਂ ਹਨਾ ਸਿੰਪਲ ਸੂਟ ਦੀ ਸਿਲਾਈ ਲਾਉਂਦੇ ਆ, ਆਹ ਦੋਨੇ ਪੱਲੇ ਰੱਖ ਕੇ ਫਿਰ ਆਪਾਂ ਨੇ ਦੋਨੇ ਪੱਲੇ ਦੇ ਉੱਪਰ ਰੱਖਣੇ ਨੇ ਲਾਈਨਿੰਗ ਵਾਲੇ, ਠੀਕ ਹੈ ਜੀ, ਇਕੱਠੇ ਰੱਖਣੇ ਨੇ। ਹੁਣ ਇਹ ਆਪਾਂ ਚਾਰੇ, ਆਹ ਦੇਖੋ, ਦੋਨਾਂ ਆਪਾਂ ਨੇ ਆਹ ਪੱਲੇ ਬਣਾ ਲਏ। ਹੁਣ ਇਹ ਆਪਾਂ ਇਹ ਤਰੀਕੇ ਨਾਲ ਲਾ ਲਏ, ਠੀਕ ਹੈ ਜੀ। ਹੁਣ ਆਹ ਦੇਖੋ, ਇੱਧਰ ਹੋ ਗਏ ਦੋ ਪੱਲੇ ਇਹਦੇ ਲਾਈਨਿੰਗ ਦੇ, ਇੱਧਰ ਹੋ ਗਏ। ਹੁਣ ਆਪਾਂ ਸਿਲਾਈ ਲਾਉਂਦੇ ਆ ਇਹਦੇ। ਹਾਂਜੀ, ਹੁਣ ਆਪਾਂ ਨੇ ਦੇਖੋ ਇਹ ਕੱਪੜਾ ਰੱਖ ਲਿਆ, ਠੀਕ ਹੈ। ਹੁਣ ਆਪਾਂ ਅੱਧੇ ਇੰਚ ਦੀ ਸਿਲਾਈ ਲਾਉਣੀ ਹੈ ਇਹਨੂੰ, ਠੀਕ ਹੈ ਜੀ। ਹੁਣ ਇੱਥੇ ਆਪਾਂ ਮਸ਼ੀਨ ਰੋਕ ਲਾਂਗੇ, ਠੀਕ ਹੈ। ਉਹਨੇ ਵਾਪਸ ਸਿਲਾਈ ਲਾ ਲਾਂਗੇ, ਇਹਨੂੰ ਪੱਕੀ ਕਰਨੀ ਹੈ, ਠੀਕ ਹੈ ਜੀ। ਹਾਂਜੀ, ਹੁਣ ਆਪਣੀ ਸਿਲਾਈ ਪੱਕੀ ਹੋ ਗਈ। ਹੁਣ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਲਾਈ ਹੈ, ਠੀਕ ਹੈ। ਹੁਣ ਆਪਣੇ ਇੱਧਰ ਦੋਨੇ ਪੱਲੇ ਨੇ ਜੀ, ਇੱਧਰ ਲਾਈਨਿੰਗ ਵਾਲੇ ਨੇ ਦੋਨੇ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਖੋਲ ਲਾਂਗੇ ਕੱਪੜੇ ਨੂੰ, ਠੀਕ ਹੈ। ਆਹ ਦੇਖੋ, ਹੁਣ ਆਪਣਾ ਖੁੱਲ ਗਿਆ ਪੱਲਾ, ਠੀਕ ਹੈ ਜੀ। ਇਧਰੋਂ ਲਾਈਨਿੰਗ ਵਾਲਾ, ਆਹ ਦੇਖੋ, ਨਾ ਆਪਾਂ ਨੂੰ ਇੰਟਰਲੋਕ ਕਰਾਉਣ ਦੀ ਲੋੜ ਹੈ, ਠੀਕ ਹੈ। ਆਹ ਦੇਖੋ, ਇੱਧਰ ਵੀ ਆਪਣੀ ਸਿਲਾਈ, ਠੀਕ ਹੈ ਜੀ, ਇਸ ਤਰੀਕੇ ਨਾਲ ਲੱਗੀ ਆ, ਦੇਖ ਲਓ ਚੰਗੀ ਤਰ੍ਹਾਂ। ਆਹ ਦੇਖ, ਇੱਧਰ ਲੱਗ ਗਈ। ਹੁਣ ਆਪਣੀ ਇੱਧਰਲੀ ਸਾਈਡ ਦੇਖ ਲਓ, ਪੁੱਠਾ ਪਾਸਾ, ਠੀਕ ਹੈ ਜੀ। ਆਹ ਇਹ ਆਪਣੀ ਗੁੰਮ ਸਿਲਾਈ ਲੱਗ ਗਈ, ਠੀਕ ਹੈ, ਦੋਨੇ ਪਾਸੇ। ਨਾ ਆਪਾਂ ਨੂੰ ਇਹ ਇੰਟਰਲੋਕ ਕਰਾਉਣ ਦੀ ਉਹ ਹੈ ਦਿੱਕਤ, ਨਾ ਇਹਦਾ ਧਾਗਾ ਨਿਕਲੇ, ਠੀਕ ਹੈ। ਹੁਣ ਆਪਾਂ ਤੁਹਾਨੂੰ ਦੂਸਰੇ ਗੋਡੇ ਦਿਖਾਉਣੇ ਜੜ ਕੇ, ਠੀਕ ਹੈ ਜੀ। ਜਿਵੇਂ ਹੁਣ ਆਪਾਂ ਨੇ ਗੁੰਮ ਸਿਲਾਈ ਝੋਲੀ ਦੀ ਲਾਈ ਹੈ, ਐਵੇਂ ਆਪਾਂ ਨੇ ਹੁਣ ਗੋਡਿਆਂ ਦੀ ਲਾਉਣੀ ਹੈ, ਠੀਕ ਹੈ ਜੀ। ਜਿਵੇਂ ਹੁਣ ਆਪਾਂ ਨੇ ਆਹ ਕੁੰਦਾ ਲਾ ਲਿਆ, ਇਹਦੇ ਨਾਲ ਆਪਾਂ ਨੇ ਇਸੇ ਕੱਪੜੇ ਦਾ ਨਾਲ ਲਾਈਨਿੰਗ ਵਾਲਾ ਕੁੰਦਾ ਲਾ ਲਿਆ, ਠੀਕ ਹੈ ਜੀ। ਹੁਣ ਜਿਹੜਾ ਆਪਾਂ ਲਾਈਨਿੰਗ ਗੋਡੇ ਦੀ ਕੱਟੀ ਹੋਈ ਆ, ਦੇਖੋ, ਇਹ ਲਾ ਲਈ, ਇੱਕ ਸਾਈਡ ਤੇ ਹੋ ਗਏ ਦੋਨੇ। ਆਹ ਤਾਂ ਲਾਈਨਿੰਗ ਤਾਂ ਇੱਕ ਸਾਈਡ ਹੋ ਗਈ ਦੋਨੇ, ਤੇ ਜਿਹੜੇ ਆਪਣੇ ਆਹ ਦੋ ਪੱਲੇ ਨੇ ਹਨਾ ਕੁੰਦੇ ਵਾਲੇ, ਇਹ ਆਪਾਂ ਇੱਕ ਸਾਈਡ ਤੇ ਹੋ ਗਿਆ, ਠੀਕ ਹੈ। ਇੱਧਰ ਆਪਾਂ ਹੁਣ ਪੁੱਠ ਸਿੱਧ ਦੇਖ ਕੇ, ਆਹ ਦੇਖੋ, ਹੁਣ ਆਪਾਂ ਗੋਡੇ ਲਾ ਲਾਂਗੇ ਇੱਧਰ ਆਏ। ਆਹ ਇੱਕ ਸਾਈਡ ਤੇ ਹੋ ਗਏ ਦੋਨੇ ਕੱਪੜੇ, ਠੀਕ ਹੈ ਜੀ। ਕੁੰਦੇ ਵਾਲਾ ਪੱਲਾ ਵੀ ਤੇ ਗੋਡੇ ਵਾਲਾ, ਆਹ ਦੋਨੇ ਕੁੰਦੇ ਵਾਲਾ ਤੇ ਗੋਡੇ ਵਾਲਾ, ਇਹ ਇੱਕ ਸਾਈਡ ਹੋ ਗਏ ਦੋਨੇ। ਹੁਣ ਆਪਾਂ ਇਹਦੀ ਸਿਲਾਈ ਲਾ ਕੇ ਦਿਖਾਉਂਦੇ ਹਾਂ ਤੁਹਾਨੂੰ ਦੋਨੇ ਸਾਈਡ ਗੋਡੇ ਲਾ ਕੇ। ਆਹ ਦੇਖੋ, ਆਪਾਂ ਇਸ ਤਰੀਕੇ ਨਾਲ ਸਿਲਾਈ ਲਾਵਾਂਗੇ ਇਹਦੀ ਸੂਟ ਇਹ ਐ, ਠੀਕ ਹੈ ਜੀ। ਆਹ ਦੇਖੋ, ਹਾਂਜੀ, ਆਪਾਂ ਨੇ ਦੋਨੇ ਸਾਈਡ ਗੋਡੇ ਲਾ ਲਏ, ਠੀਕ ਹੈ। ਹੁਣ ਆਪਾਂ ਤੁਹਾਨੂੰ ਉਲਟਾ ਕੇ ਦਿਖਾਉਂਦੇ ਹਾਂ ਕੱਪੜੇ ਨੂੰ, ਠੀਕ ਹੈ ਜੀ। ਜਿਵੇਂ ਹੁਣ ਆਪਣਾ ਇੱਧਰ ਉਲਟ ਗਿਆ ਗੋਡਾ, ਠੀਕ ਹੈ। ਇਹ ਆ ਦੇਖੋ, ਹੁਣ ਇੱਧਰੋਂ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਹਾਂਜੀ, ਆਹ ਦੇਖੋ, ਆਪਾਂ ਨੇ ਗੋਡੇ ਵੀ ਲਾ ਲਏ ਇੱਧਰ, ਆਹ ਸਿਲਾਈ ਵੀ ਆਪਣੀ ਗੁੰਮ ਹੈ ਸਾਈਡ ਤੇ ਇੱਧਰਲੀ ਸਾਈਡ ਵੀ, ਠੀਕ ਹੈ। ਆਹ ਦੇਖੋ, ਇਹ ਆਪਾਂ ਨੂੰ ਇੰਟਰਲੋਕ ਕਰਾਉਣ ਦੀ ਲੋੜ ਨਹੀਂ ਹੈ ਨਾ, ਆਪਣੇ ਵੀਹ ਰੁਪਈਆਂ ਦੀ ਬਚਤ ਹੁੰਦੀ ਹੈ ਜੇ ਆਪਾਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਆਪਾਂ ਨੇ ਗੁੰਮ ਸਿਲਾਈ ਸਾਰੀ ਸਲਵਾਰ ਦੀ ਆਪਾਂ ਹੀ ਲਾਵਾਂਗੇ। ਆਹ ਝੋਲੀ ਦੀ ਹੋ ਗਈ ਜੀ, ਇੱਧਰ ਦੇਖ ਲਓ, ਇੱਧਰਲੀ ਸਾਈਡ, ਠੀਕ ਹੈ। ਐਂ ਆਪਾਂ ਨੇ ਆਹ ਲਾਈ ਹੈ, ਠੀਕ ਹੈ ਜੀ। ਆਹ ਦੇਖੋ ਜੀ, ਆਹ ਹੋ ਗਈ ਇੱਧਰਲੀ, ਆਪਣਾ ਸਿੱਧਾ ਪਾਸਾ ਹੋ ਗਿਆ ਜੀ। ਆਹ ਤੁਹਾਨੂੰ ਸਾਰਾ ਦਿਖਾਉਂਦੇ ਆ, ਦੇਖੋ ਇੱਧਰ ਵੀ ਆਪਣੀਆਂ ਗੁੰਮ ਸਿਲਾਈ ਹੈ, ਆਹ ਦੇਖੋ, ਠੀਕ ਹੈ ਜੀ। ਹਾਂ, ਹੁਣ ਆਪਾਂ ਦੂਸਰੇ ਤੁਹਾਨੂੰ ਸਾਰੀ ਸਲਵਾਰ ਜੜ ਕੇ ਦਿਖਾਉਂਦੇ ਆ ਜੀ। ਹੁਣ ਆਪਾਂ ਨੇ ਆਹ ਕੁੰਦੇ, ਠੀਕ ਹੈ, ਜੜੇ ਗਏ ਗੋਡਿਆਂ ਨਾਲ। ਹੁਣ ਆਪਾਂ ਦੂਸਰਾ ਕੁੰਦਾ ਇੱਧਰਲੀ ਸਾਈਡ, ਦੂਸਰੀ ਸਾਈਡ ਲਾਉਣਾ, ਠੀਕ ਹੈ ਜੀ। ਜਿਵੇਂ ਹੁਣ ਆਪਣੇ ਇੱਧਰ ਆ ਗਈ ਸਿਲਾਈ ਬੰਦ ਹੈ, ਠੀਕ ਹੈ, ਇੱਧਰ ਵੀ। ਹੁਣ ਆਪਾਂ ਨੇ ਆਹ ਕਿਵੇਂ ਲਾਉਣਾ ਹੈ, ਆਹ ਦੇਖੋ, ਇੱਥੇ ਆਪਾਂ ਜਿਹੜਾ ਗੋਡਾ ਇਹਦੇ ਉੱਤੇ ਆਪਾਂ ਕੁੰਦਾ ਰੱਖ ਲਾਂਗੇ, ਠੀਕ ਹੈ। ਇਹ ਇਸ ਤਰੀਕੇ ਨਾਲ ਆਹ ਰੱਖ ਲਈ, ਠੀਕ ਹੈ। ਨੀਚੇ ਆਪਾਂ ਦੂਸਰੀ ਸਾਈਡ ਲੋਨ ਵਾਲਾ ਕੱਪੜਾ ਰੱਖਣਾ ਹੈ, ਇਹ ਇਸ ਤਰ੍ਹਾਂ। ਆਹ ਦੇਖੋ, ਹੁਣ ਆਪਣੇ ਇੱਧਰ ਇੱਕ ਸਾਈਡ ਲੋਨ ਹੋ ਗਈ ਤੇ ਦੂਸਰੀ ਸਾਈਡ ਆਪਣੇ ਗੋਡਾ ਤੇ ਕੁੰਦਾ ਹੋ ਗਿਆ, ਠੀਕ ਹੈ। ਇਹ ਆਪਾਂ ਚਾਰੇ ਪੱਲਿਆਂ ਨੂੰ ਇਸ ਤਰ੍ਹਾਂ ਫੜ ਕੇ ਇਹਦੇ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਆਹ ਦੇਖੋ, ਆਹ ਗੋਡਾ ਹੋ ਗਿਆ ਤੇ ਆਹ ਹੋ ਗਿਆ ਆਪਣੇ ਚਾਰੇ ਪੱਲੇ, ਠੀਕ ਹੈ ਜੀ, ਲਾਈਨਿੰਗ ਵਾਲੇ। ਆਹ ਆਪਣੇ ਇੱਧਰ ਲਾਈ ਹੋਈ ਹੈ ਸਿਲਾਈ ਪਹਿਲਾਂ, ਆਹ ਦੇਖੋ, ਠੀਕ ਹੈ ਜੀ। ਆਹ ਹੋ ਗਈ। ਹੁਣ ਆਪਾਂ ਇਹਨੂੰ ਚਾਰਾਂ ਨੂੰ ਲਾ ਕੇ ਦਿਖਾਉਂਦੇ ਹਾਂ।
ਹਾਂਜੀ, ਇਹ ਵੀਡੀਓ ਆਪਾਂ ਇੱਕ ਭੈਣ ਦੇ ਕਹਿਣ ਤੇ ਪਾਈ ਹੈ, ਠੀਕ ਹੈ ਜੀ। ਉਹ ਕਹਿੰਦੇ ਵੀ ਸਾਨੂੰ ਆਸਣ ਵਾਲੀ ਜਿਹੜੀ ਸਿਲਾਈ ਆ ਉਹ ਤਾਂ ਬਹੁਤ ਦੇਖ ਲਈ ਹੈ ਨਾ ਆਪਾਂ ਨੇ, ਵੀ ਗੁੰਮ ਸਿਲਾਈ ਲੱਗਦੀ, ਵੀ ਸਾਰੀ ਸਲਵਾਰ ਦੀ ਸਿਲਾਈ ਦਾ ਨਹੀਂ ਪਤਾ ਵੀ ਕਿਵੇਂ ਗੁੰਮ ਲੱਗਦੀ ਹੈ, ਠੀਕ ਹੈ ਜੀ। ਇਹ ਆਪਾਂ ਨੂੰ ਨਾ ਤਾਂ ਹੁਣ ਇੰਟਰਲੋਕ ਕਰਾਉਣ ਦਾ ਉਹ ਹੈ, ਨਾ ਧਾਗਾ ਨਿਕਲੇ, ਲਾਈਨਿੰਗ ਵਾਲੀ ਸਲਵਾਰ ਬਹੁਤ ਵਧੀਆ ਬਣਦੀ ਹੈ ਇਹ, ਠੀਕ ਹੈ। ਆ ਦੇਖੋ, ਹੁਣ ਆਪਾਂ ਨੇ ਇੱਧਰੋਂ ਵੀ ਸਿਲਾਈ ਲਾ ਲਈ, ਜਿਹੜਾ ਹੁਣ ਆਪਣਾ ਆਹ ਕੁੰਦਾ ਇੱਧਰ ਉਲਟਾ ਲਾਂਗੇ ਆਪਾਂ, ਠੀਕ ਹੈ ਜੀ। ਆਹ ਦੇਖੋ, ਹੁਣ ਇਹ ਵੀ ਤੁਹਾਨੂੰ ਕੱਲਾ ਕੱਲੀ ਸਿਲਾਈ ਦਿਖਾਉਣੇ ਆਪਾਂ। ਆਹ ਦੇਖੋ ਜੀ, ਤੇ ਇੱਧਰਲੀ ਸਾਈਡ ਦੇਖ ਲਓ, ਠੀਕ ਹੈ ਜੀ। ਹੁਣ ਆਪਾਂ ਨੇ ਦੂਸਰੀ ਸਾਈਡ ਜਿਹੜਾ ਇੱਕ ਕੁੰਦਾ ਰਹਿੰਦਾ ਇੱਧਰਲੀ ਸਾਈਡ ਲਾਉਣਾ, ਠੀਕ ਹੈ। ਹਾਂਜੀ, ਇਹ ਦੇਖੋ, ਆਪਾਂ ਸਾਰੀ ਸਲਵਾਰ ਤੇ ਸਿਲਾਈਆਂ ਲਾ ਲਈਆਂ, ਇੱਕ ਝੋਲੀ ਰਹਿੰਦੀ ਆ, ਆਪਾਂ ਉਹ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਸਿਲਾਈ ਕਰਨੀ ਆ, ਠੀਕ ਹੈ ਜੀ। ਆਹ ਦੇਖੋ, ਚੰਗੀ ਤਰ੍ਹਾਂ ਆਪਾਂ ਨੇ ਆਹ ਦੇਖੋ ਲਾਈਨਿੰਗ ਵਾਲਾ ਪਾਸਾ ਬੰਦ ਸਿਉਣਾ ਨੇ, ਠੀਕ ਹੈ। ਆਹ ਇੱਕ ਸਾਈਡ ਹੋ ਗਈ ਜੀ ਤੇ ਆਹ ਆਪਣੇ ਝੋਲੀ ਆ ਗਈ, ਠੀਕ ਹੈ, ਤੇ ਆਹ ਹੋ ਗਈ ਦੂਸਰੀ ਸਾਈਡ, ਠੀਕ ਹੈ। ਇਹ ਸਾਰੀਆਂ ਆਪਣੀਆਂ ਗੁੰਮ ਸਿਲਾਈ ਹੋ ਗਈ ਸਲਵਾਰ ਦੀ, ਠੀਕ ਹੈ। ਹੁਣ ਆਪਾਂ ਨੇ ਅਖੀਰ ਤੇ ਜਿਹੜੀ ਆਹ ਝੋਲੀ ਲਾਉਣੀ ਆ, ਇਹ ਕੱਲੀ ਆਪਾਂ ਸਿਲਾਈ ਦੂਜੇ ਲੋਟ ਲਾਵਾਂਗੇ, ਠੀਕ ਹੈ। ਸਾਰੀ ਸਲਵਾਰ ਬਣਾ ਕੇ ਫਿਰ ਆਪਾਂ ਇਹਨੂੰ ਸਿਲਾਈ ਨੂੰ ਕਿਵੇਂ ਲਾਉਣਾ ਤੇ ਇਸ ਤਰੀਕੇ ਨਾਲ ਲਾਵਾਂਗੇ ਇਹਨੂੰ ਆਪਾਂ। ਹਾਂਜੀ, ਜਿਹੜੀ ਆਪਣੀ ਅਖੀਰਲੀ ਸਿਲਾਈ ਹੈ, ਠੀਕ ਹੈ, ਉਹ ਆਪਾਂ ਜਿਵੇਂ ਆਮ ਪਹਿਲਾਂ ਸਿਲਾਈ ਕਰਦੇ ਆ ਉਸੇ ਤਰ੍ਹਾਂ ਹੀ ਆਪਾਂ ਨੇ ਆਹ ਦੇਖੋ ਇਸ ਤਰ੍ਹਾਂ ਕੱਪੜੇ ਨੂੰ ਲੈ ਕੇ ਇਹਨੂੰ ਆਪਾਂ ਇਸ ਤਰ੍ਹਾਂ ਲਾ ਦਾਂਗੇ। ਇਹਨੂੰ ਵੀ ਨਹੀਂ ਆਪਾਂ ਧਾਗੇ ਨਿਕਲਣ ਦੇਣੇ, ਠੀਕ ਹੈ ਜੀ। ਇਹਨੂੰ ਆਪਾਂ ਲਾਵਾਂਗੇ ਇਸ ਤਰੀਕੇ ਨਾਲ, ਜਿਹੜੀ ਇੱਕ ਸਿਲਾਈ ਰਹਿ ਗਈ ਝੋਲੀ ਦੀ, ਇਹ ਐਂ ਫੋਲਡ ਕਰਕੇ ਦੁਬਾਰੇ, ਠੀਕ ਹੈ, ਫਿਰ ਇਹਨੂੰ ਉੱਪਰੋਂ ਆਪਾਂ ਦੱਬ ਦਾਂਗੇ। ਇਹ ਸਿਲਾਈ ਆਪਾਂ ਨੇ ਇਸ ਤਰੀਕੇ ਨਾਲ ਲਾਉਣੀ। ਇਹ ਮੈਨੂੰ ਤੁਸੀਂ ਹੈ ਨਾ ਸਿਲਾਈ ਕਰਕੇ ਤੇ ਵੀਡੀਓ ਕਿਵੇਂ ਲੱਗੀ ਆਪਣੀ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਹਾਂਜੀ, ਆਹ ਸਿਲਾਈ ਆਪਣੀ ਲੱਗ ਗਈ, ਹੁਣ ਇਹਨੂੰ ਆਪਾਂ ਦੱਬ ਦਾਂਗੇ ਇਹਨੂੰ, ਠੀਕ ਹੈ, ਪੱਕੀ ਕਰ ਦਾਂਗੇ ਕੱਢ ਕੇ, ਠੀਕ ਹੈ ਜੀ। ਠੀਕ ਹੈ, ਆਹ ਆਪਣੀ ਜਿਹੜੀ ਅਖੀਰਲੀ ਇੱਕ ਸਿਲਾਈ ਝੋਲੀ ਦੀ, ਠੀਕ ਹੈ ਜੀ, ਇਹ ਆਪਾਂ ਨੇ ਇਸ ਤਰੀਕੇ ਨਾਲ ਲਾ ਲਈ, ਠੀਕ ਹੈ। ਇਹਨੂੰ ਆਪਾਂ ਹੁਣ ਸਿਲਾਈ ਨੂੰ ਦੱਬ ਦਾਂਗੇ। ਇੱਕ ਸਿਲਾਈ ਆਪਾਂ ਇਸ ਤਰੀਕੇ ਨਾਲ ਲਾਈ ਹੈ, ਸਾਰੀਆਂ ਆਪਾਂ ਸਿਲਾਈਆਂ ਬੰਦ ਲਾਈਆਂ, ਠੀਕ ਹੈ। ਹਾਂਜੀ, ਸਿਲਾਈ ਆਪਾਂ ਸਾਰੀ ਜਿਹੜੀ ਸਲਵਾਰ ਹੈ ਸਾਰੀ ਸਿਲਾਈ ਹੋ ਗਈ, ਠੀਕ ਹੈ। ਹੁਣ ਆਪਾਂ ਬੈਲਟ ਤੇ ਵੀ ਇਸ ਤਰ੍ਹਾਂ ਹੀ ਲਾਉਣੀ ਆ ਸਿਲਾਈ। ਆਹ ਦੇਖੋ, ਦੋ ਪੱਲੇ ਆਪਾਂ ਲਾਈਨਿੰਗ ਵਾਲੇ ਨੇ ਤੇ ਨੀਚੇ ਆਪਣੇ ਕੱਪੜਾ ਹੋ ਗਿਆ, ਠੀਕ ਹੈ ਜੀ। ਆਹ ਦੇਖੋ, ਆਹ ਵੀ ਦੋ ਪੱਲੇ ਹੋ ਗਏ, ਆਹ ਵੀ, ਇਹਦੀ ਵੀ ਆਪਾਂ ਗੁੰਮ ਸਿਲਾਈ ਲਾਉਣੀ ਆ, ਠੀਕ ਹੈ, ਜਿਵੇਂ ਆਪਾਂ ਸਲਵਾਰ ਤੇ ਲਾਈ ਆ ਸਾਰੀ।
ਹਾਂਜੀ, ਆਹ ਸਿਲਾਈ ਆਪਣੀ ਲੱਗ ਗਈ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਇੱਧਰ ਉਲਟਾ ਲਾਂਗੇ ਕੱਪੜੇ ਨੂੰ, ਠੀਕ ਆ। ਦੇਖੋ, ਬੈਲਟ ਦੀ ਵੀ ਆਪਾਂ ਗੁੰਮ ਸਿਉਣ ਲਾਈ ਹੈ, ਠੀਕ ਹੈ। ਇਹ ਹੁਣ ਆਪਾਂ ਸਾਰੀ ਤੇ ਇਸ ਤਰ੍ਹਾਂ ਸਿਲਾਈ ਲਾ ਕੇ, ਕਿਉਂ ਕਈ ਵਾਰ ਹਨਾ ਭੈਣਾਂ ਕਹਿ ਦਿੰਦੀਆਂ ਨੇ ਜਦੋਂ ਆਪਾਂ ਨਾਲਾ ਪਾਉਂਦੇ ਆ ਸਹੀ ਨਾਲਾ ਨਹੀਂ ਪੈਂਦਾ, ਠੀਕ ਹੈ। ਪਹਿਲਾਂ ਆਪਾਂ ਨੇ ਇਸ ਤੇ ਸਿਲਾਈ ਲਾਉਣੀ ਆ ਆਪਾਂ ਇਸ ਤਰੀਕੇ ਨਾਲ, ਫਿਰ ਕਦੇ ਵੀ ਆਪਣਾ ਇਹ ਨਹੀਂ ਹੈਗਾ ਜਦੋਂ ਆਪਾਂ ਨਾਲਾ ਪਾਉਂਦੇ ਆ ਆਪਣਾ ਕਈ ਵਾਰ ਵਿੱਚ ਅੜ ਜੇ ਜਾਂਦਾ ਕੱਪੜਾ ਹਨਾ। ਇਹ ਇਹਨੂੰ ਇੱਕ ਵਾਰੀ ਜਿਹੜਾ ਕੱਪੜਾ ਹੁੰਦਾ ਨੇ ਚਿੜੀ ਬਣਾਉਣ ਤੋਂ ਪਹਿਲਾਂ ਇਹ ਤੇ ਸਿਲਾਈ ਲਾ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਪੈਰ ਪੈਰ ਦੀ ਸਿਲਾਈ ਲਾ ਦਾਂਗੇ ਸਾਰੇ ਤੇ ਫਿਰ ਆਪਾਂ ਚਿੜੀ ਬਣਾਵਾਂਗੇ, ਇੱਧਰ ਸਿਲਾਈ ਲਾਵਾਂਗੇ, ਠੀਕ ਹੈ। ਆਹ ਦੇਖੋ, ਆਪਣਾ ਥੱਲੇ ਲਾਈਨਿੰਗ ਹੋ ਗਈ, ਉੱਪਰ ਕੱਪੜਾ ਹੋ ਗਿਆ, ਇਹ ਤੇ ਆਪਾਂ ਨੇ ਪੈਰ ਪੈਰ ਦੀ ਸਿਲਾਈ ਲਾਉਣੀ ਹੈ। ਹਾਂਜੀ, ਆਪਾਂ ਨੇ ਆਹ ਸਿਲਾਈ ਲਾ ਕੇ ਆਹ ਦੇਖੋ, ਆਹ ਸਿਲਾਈ ਸਾਰੀ ਕੱਪੜੇ ਤੇ ਲਾ ਦਿੱਤੀ, ਠੀਕ ਹੈ ਜੀ। ਇਹਦੇ ਨਾਲ ਆਪਣਾ ਨੇਫਾ ਬਹੁਤ ਸੋਹਣਾ ਮੁੜਦਾ ਤੇ ਆਪਾਂ ਜਦੋਂ ਨਾਲਾ ਪਾਉਂਦੇ ਹਾਂ ਕੋਈ ਆਪਾਂ ਨੂੰ ਦਿੱਕਤ ਨਹੀਂ ਆਉਂਦੀ, ਠੀਕ ਹੈ। ਹੁਣ ਜਿਹੜੀ ਆਪਣੀ ਆਹ ਸਿਲਾਈ ਹੈ ਇਹਨੂੰ ਆਪਾਂ ਇਸ ਤਰ੍ਹਾਂ ਲਾਵਾਂਗੇ, ਠੀਕ ਹੈ ਜੀ। ਇਹਨੂੰ ਵੀ ਆਪਾਂ ਫੋਲਡ ਕਰਾਂਗੇ, ਇਹਨੂੰ ਥੋੜ੍ਹੀ ਜਿਹੀ ਡੂੰਘੀ ਲਾ ਦਾਂਗੇ, ਆਪਾਂ ਨੇ ਚਿੜੀ ਬਣਾਉਣੀ ਹੈ, ਠੀਕ ਹੈ ਜੀ। ਇਹ ਇਸ ਤਰ੍ਹਾਂ ਆਪਾਂ ਵਿਚਾਲਾ ਕਰਕੇ ਇੱਧਰੋਂ ਸੈੱਟ, ਠੀਕ ਹੈ। ਹੁਣ ਆਪਾਂ ਨੂੰ ਸਿਲਾਈ ਨੂੰ ਅੱਧੇ ਇੰਚ ਤੋਂ ਜ਼ਿਆਦਾ ਲਾਉਣਾ, ਇਹਨੂੰ ਵੀ ਆਪਾਂ ਫੋਲਡ ਕਰਨਾ ਇੱਥੋਂ, ਠੀਕ ਹੈ। ਆਪਾਂ ਕਿਤੋਂ ਧਾਗਾ ਨਹੀਂ ਨਿਕਲਣ ਦੇਣਾ, ਠੀਕ ਹੈ ਜੀ। ਆਹ ਦੇਖੋ, ਇੱਥੇ ਤੱਕ ਆਪਾਂ ਇਹਨੂੰ ਵਾਪਸ ਪੱਕੀ ਸਿਲਾਈ ਲਾ ਦਾਂਗੇ। ਹਾਂਜੀ, ਹੁਣ ਆਪਾਂ ਦੂਸਰੇ ਲੋਟ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਹੁਣ ਆਪਾਂ ਨੇ ਇਧਰੋਂ ਜਿੱਥੋਂ ਚਿੜੀ ਬਣਾਉਣੀ ਹੈ ਇਸ ਤਰ੍ਹਾਂ ਸਿਲਾਈ ਨੂੰ ਨੱਪਣਾ, ਠੀਕ ਹੈ ਜੀ। ਆਹ ਦੇਖੋ, ਆਪਾਂ ਇਹ ਨਹੀਂ ਹੈਗਾ ਵੀ ਕਿਤੇ ਵੀ ਆਪਾਂ ਕੋਈ ਸਿਲਾਈ ਛੱਡਣੀ ਹੈ ਵੀ ਆਪਣਾ ਧਾਗਾ ਨਿਕਲੇ, ਠੀਕ ਹੈ। ਇੱਥੋਂ ਆਪਾਂ ਇੱਧਰ ਮੋੜ ਲਾਂਗੇ, ਠੀਕ ਹੈ ਜੀ। ਹੁਣ ਇੱਧਰੋਂ ਵੀ ਆਪਾਂ ਨੇ ਫੋਲਡ ਕਰਨਾ ਹੈ। ਹਾਂਜੀ, ਆਹ ਆਪਣਾ ਦੇਖੋ ਇਸ ਤਰੀਕੇ ਨਾਲ ਇੱਕ ਲੱਗ ਗਈ, ਉੱਧਰ ਆਪਾਂ ਬੰਦ ਸਿਲਾਈ ਲਾਤੀ। ਤੁਸੀਂ ਮੈਨੂੰ ਸਿਲਾਈ ਲਾ ਕੇ ਮੇਰੀ ਵੀਡੀਓ ਵੇਖ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਲ- ਸਾਰੀ ਸਲਵਾਰ ਦੀ ਜਿਹੜੀ ਆਪਾਂ ਸਿਲਾਈ ਲਾਈ ਹੈ ਗੁੰਮ ਵੀ ਕਿਵੇਂ ਲੱਗੀ, ਠੀਕ ਹੈ ਜੀ। ਆਹ ਦੇਖੋ, ਇਹ ਵੀ ਆਪਾਂ ਇੱਥੋਂ ਚਿੜੀ ਨੂੰ ਉਹ ਕਰ ਲਾਂਗੇ। ਆਹ ਦੇਖੋ ਜੀ, ਇਹ ਵੀ ਤੁਹਾਨੂੰ ਆਪਾਂ ਫੋਲਡ ਕਰਕੇ ਦਿਖਾਉਣੇ ਆ। ਹਾਂਜੀ, ਹੁਣ ਆਪਾਂ ਨੂੰ ਫੋਲਡ ਇਸ ਤਰ੍ਹਾਂ ਕਰ ਲਿਆ ਸੀ, ਠੀਕ ਹੈ। ਇਸ ਤਰ੍ਹਾਂ ਆਪਾਂ ਨੂੰ ਚਿੜੀ ਬਣਾਉਣੀ ਹੈ। ਆਹ ਦੇਖੋ, ਨਾਲੇ ਆਪਾਂ ਨੂੰ ਕਈ ਵਾਰ ਭੈਣਾਂ ਨੂੰ ਹਨਾ ਚਿੜੀ ਤੇ ਉਲਝ ਜਾਂਦੀਆਂ ਨੇ ਜਿਹੜੀਆਂ ਹਨਾ ਕੰਮ ਸਿੱਖਦੀਆਂ ਨੇ ਭੈਣਾਂ, ਜਿਹਨੂੰ ਆਉਂਦਾ ਦੇਖੋ ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ, ਆਹ ਚਿੜੀ ਆਪਾਂ ਨੂੰ ਬਣਾਉਣੀ ਸੌਖੀ ਹੈ ਹਨਾ। ਆਹ ਦੇਖੋ, ਆਪਾਂ ਇਸ ਤਰ੍ਹਾਂ ਸਿਲਾਈ ਐਂ ਬਣ ਜੂ, ਠੀਕ ਹੈ ਜੀ। ਹਾਂਜੀ, ਬਸ ਆਪਾਂ ਇੰਨੀ ਆਪਾਂ ਨੇ ਵੀਡੀਓ ਇਹ ਬਣਾਈ ਹੈ, ਸਾਰੀ ਵੀਡੀਓ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਨੂੰ ਜਿਹੜੀ ਗੁੰਮ ਸਿਲਾਈ ਲਾਈ ਹੈ ਸਾਰੀ ਸਾਰੀ ਸਲਵਾਰ ਤੇ ਕਿਵੇਂ ਲੱਗੀ। ਜੋ ਜੀ ਮੇਰੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ, ਅੱਗੇ ਸ਼ੇਅਰ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।